ਇੱਕ ਹੈਰਾਨ ਕਰਨ ਵਾਲਾ ਮਾਮਲਾ ਉਦੋਂ ਸਾਹਮਣੇ ਆਉਂਦਾ ਹੈ ਜਦੋਂ ਸਵੇਰੇ 3:30 ਵਜੇ ਦੇ ਕਰੀਬ ਇੱਕ 3 ਸਾਲ ਦਾ ਬੱਚਾ ਆਪਣੇ ਘਰ ਤੋਂ ਦਰਵਾਜ਼ੇ ਦੀ ਕੁੰਡੀ ਖੋਲ੍ਹ ਕੇ ਬਾਹਰ ਚਲਾ ਜਾਂਦਾ ਹੈ। ਜਿਵੇਂ ਹੀ ਇਸ ਬੱਚੇ ਦੇ ਮਾਪੇ ਸਵੇਰੇ ਉੱਠਦੇ ਨੇ ਅਤੇ ਬੱਚੇ ਦੀ ਭਾਲ ਕਰਦੇ ਨੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਕਿ ਆਖਰਕਾਰ ਬੱਚਾ ਗਿਆ ਕਿੱਥੇ। ਤਾਂ ਸੀਸੀਟੀਵੀ ਫੋਟੋ ਵੀ ਸਾਹਮਣੇ ਆਉਂਦੀ ਹੈ ਤੇ ਉਹ ਵੀ ਹੈਰਾਨ ਕਰਦੀ ਹੈ। ਤੇ ਜਿਵੇਂ ਹੀ ਇਸ ਬੱਚੇ ਨੂੰ ਲੈ ਕੇ ਇਲਾਕੇ ਵਿੱਚ ਸਨਸਨੀ ਫੈਲਦੀ ਹੈ ਤੇ ਭਾਲ ਜਾਰੀ ਹੁੰਦੀ ਹੈ ਤਾਂ ਉੱਥੇ ਹੀ ਇਸ ਬੱਚੇ ਨੂੰ ਲੈ ਕੇ ਪੰਜਾਬ ਪੁਲਿਸ ਵੀ ਕਿਤੇ ਨਾ ਕਿਤੇ ਸਤਰਕ ਹੁੰਦੀ ਹੈ। ਜੀ ਹਾਂ, ਇਹ ਬੱਚਾ ਜਿਹੜਾ ਉਹ dhuri ਪੁਲਿਸ ਦੇ ਮੁਲਾਜ਼ਮਾਂ ਨੂੰ ਮਿਲਦਾ ਹੈ ਅਤੇ dhuri ਪੁਲਿਸ ਦੇ ਮੁਲਾਜ਼ਮ ਮਾਂ ਵਾਂਗ ਇਸ ਬੱਚੇ ਨੂੰ ਸਾਂਭਦੇ ਨੇ। ਉਸ ਨੂੰ ਰਜਾਈ ਵਿੱਚ ਜਿਹੜਾ ਰੱਖਿਆ ਜਾਂਦਾ ਹੈ ਅਤੇ ਦੁੱਧ ਪਿਆਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਸ ਦੇ ਮਾਪਿਆਂ ਦਾ ਪਤਾ ਲਗਾਉਣ ਦੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਸੋਸ਼ਲ ਮੀਡੀਆ ਰਾਹੀਂ ਮੈਸੇਜ ਔਰ ਉਰਾਂ ਤੋਂ ਪਰਾਂ ਭੇਜੇ ਜਾਂਦੇ ਆ, ਜਿਸ ਦੇ ਚੱਲਦਿਆਂ ਜਿਵੇਂ ਹੀ ਇਸ ਬੱਚੇ ਦੇ ਮਾਪਿਆਂ ਦਾ ਪਤਾ ਲੱਗਦਾ ਹੈ ਤਾਂ ਉਸ ਦੇ ਮਾਪਿਆਂ ਨੂੰ ਇਹ ਬੱਚਾ ਸੌਂਪਿਆ ਜਾਂਦਾ। ਤਾਂ dhuri ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ 3 ਸਾਲ ਦਾ ਛੋਟਾ ਬੱਚਾ ਜਿਹੜਾ ਅਚਾਨਕ ਘਰ ਤੋਂ ਚਲਾ ਜਾਂਦਾ ਹੈ ਤੇ ਉਸ ਦੀ ਭਾਲ ਹੈ ਜਿਹੜੀ ਮਾਪੇ ਤਾਂ ਕਰ ਰਹੇ ਸੀ, ਪਰ ਉਧਰ ਇਹ ਬੱਚਾ ਅਚਾਨਕ ਪੁਲਿਸ ਮੁਲਾਜ਼ਮਾਂ ਨੂੰ ਮਿਲ ਜਾਂਦਾ ਹੈ ਅਤੇ ਪੁਲਿਸ ਮੁਲਾਜ਼ਮ ਇਸ ਬੱਚੇ ਨੂੰ ਸਹੀ ਸਲਾਮਤ ਘਰੇ ਪਹੁੰਚਾ ਦਿੰਦੇ ਨੇ। ਤਾਂ ਇੱਥੇ ਇਹ ਵੀ ਦੱਸਣਯੋਗ ਗੱਲ ਹੈ ਕਿ ਜਿੱਥੇ ਅਸੀਂ ਅਕਸਰ ਦੇਖਦੇ ਹਾਂ ਕਿ ਕਈ ਮੁਲਜ਼ਮਾਂ ਨੂੰ ਪੰਜਾਬ ਪੁਲਿਸ ਕੜੇ ਤਰੀਕੇ ਨਾਲ ਸਜ਼ਾ ਦਿੰਦੀ ਹੈ ਅਤੇ ਦੂਜਾ ਪੱਖ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਇਹ ਵੀ ਸਾਹਮਣੇ ਆਇਆ ਕਿ ਉਹਨਾਂ ਨੇ ਮਾਂ ਵਰਗਾ ਰੋਲ ਅਦਾ ਕਰਕੇ ਇੱਕ ਬੱਚੇ ਨੂੰ ਸਾਂਭਿਆ ਅਤੇ ਜੋਬਨਪ੍ਰੀਤ ਨੂੰ ਉਹਨਾਂ ਦੇ ਮਾਪਿਆਂ ਨੂੰ ਸੌਂਪਿਆ ਗਿਆ। dhuri ਤੋਂ ਗੁਰਦਰਸ਼ਨ ਸਿੰਘ ਦੀ ਰਿਪੋਰਟ, PTC news.
ਹਾਂਜੀ, ਅੱਜ ਸਵੇਰੇ 29 ਜਨਵਰੀ 2026 ਨੂੰ ਸੁਬਾਹ ਇੱਕ ਬੱਚਾ ਸਾਨੂੰ ਮਿਲਿਆ ਸੀਗਾ, ਜਿਹਦੀ ਉਮਰ ਕਰੀਬ 2.5 ਤੋਂ 3 ਸਾਲ ਹੈਗੀ ਸੀਗੀ ਤੇ ਜਿਹੜਾ ਕੋਈ ਬੋਲ ਵੀ ਨਹੀਂ ਪਾਉਂਦਾ ਸੀਗਾ। ਤਾਂ ਉਸ ਨੂੰ ਜਦੋਂ ਅਸੀਂ ਇਕੱਲਿਆਂ ਸੜਕ ਤੇ ਦੇਖਿਆ ਤੇ ਕੋਈ ਉਹਦਾ ਵਾਰਸ ਉਸ ਮੌਕੇ ਤੇ ਨਹੀਂ ਸੀ, ਤਾਂ ਉਸ ਨੂੰ ਮੌਕੇ ਤੇ ਅਸੀਂ, ਠੰਡ ਦੇ ਦਿਨ ਹੈਗੇ ਨੇ, ਤਾਂ ਜਲਦੀ ਅਸੀਂ ਥਾਣੇ ਲਿਆਏ। ਥਾਣੇ ਲਿਆ ਕੇ ਉਹਨੂੰ ਜਿਹੜਾ ਹੈਗਾ ਗਰਮ ਰਜਾਈ ਵਗੈਰਾ ਤੇ ਅੱਗ ਬਾਲੀ ਤੇ ਉਹਨੂੰ ਦੁੱਧ ਵਗੈਰਾ ਪਿਆਇਆ ਤੇ ਜਿਸ ਤੋਂ ਬਾਅਦ ਉਹ ਬੱਚਾ ਥੋੜਾ ਸਹਿਮਿਆ ਹੋਇਆ ਸੀ ਤੇ ਸੌਂ ਗਿਆ। ਤਾਂ ਉਸ ਤੋਂ ਬਾਅਦ ਅਸੀਂ ਫੌਰਨ ਤੌਰ ਤੇ ਸੋਸ਼ਲ ਮੀਡੀਆ ਤੇ ਇੱਕ ਉਹਦੀ ਫੋਟੋ ਵਾਇਰਲ ਕੀਤੀ ਤਾਂ ਕਿ ਉਹ ਜਿਹੜਾ ਬੱਚਾ ਆਪਣੇ ਪੇਰੈਂਟ ਨੂੰ ਮਿਲ ਸਕੇ। ਤਾਂ ਕਰੀਬ 2-3 ਘੰਟਿਆਂ ਬਾਅਦ ਹੀ ਸਾਨੂੰ ਉਹਦੇ ਪੇਰੈਂਟ ਨੂੰ ਮਤਲਬ ਕਿ ਲੱਭਣ 'ਚ ਮਦਦ ਮਿਲੀ ਤੇ ਇਹ ਮਦਦ ਸਾਨੂੰ ਸੋਸ਼ਲ ਮੀਡੀਆ ਰਾਹੀਂ ਮਿਲੀ ਹੈ, ਜੋ ਕਿ ਇੱਕ ਅੱਛਾ ਪਲੇਟਫਾਰਮ ਹੈ। ਤੇ ਉਸ ਤੋਂ ਬਾਅਦ ਬੱਚਾ ਉਹਨਾਂ ਦੇ ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ ਹੈ ਤੇ ਬੱਚੇ ਦਾ ਨਾਮ ਯੁਵਨ ਸਿੰਘ ਹੈ, ਸਨ of Harpreet Singh. ਤੇ ਇਹ ਆਪਣੇ ਘਰ ਦੇ ਵਿੱਚ ਜਿਹੜਾ ਦਰਵਾਜ਼ਾ ਸੀ ਕਿਤੇ ਉਹ ਕੁੰਡੀ ਹਲਕੀ ਜਿਹੇ ਧੱਕੇ ਨਾਲ ਹੀ ਖੁੱਲ ਗਈ ਗੇਟ ਤੋਂ, ਤਾਂ ਜਦ ਬੱਚਾ ਇਕੱਲਾ ਹੀ ਜਿਹੜਾ ਬਾਹਰ ਆ ਗਿਆ ਸੀਗਾ। ਤੇ ਬਾਹਰ ਆਉਣ ਤੇ ਜਦੋਂ ਉੱਥੇ ਰਾਹਗੀਰ ਨੇ ਕਿਸੇ ਦੇਖਿਆ ਤਾਂ ਉਹਨੇ 112 ਤੇ ਕਾਲ ਕੀਤੀ ਸੀ ਤੇ 112 ਦੀ ਕਾਲ ਤੇ ਕਾਰਨ ਜਿਹੜਾ ਬੱਚਾ ਇਹ ਬਿਲਕੁਲ ਸੇਫ ਆਪਣੇ ਮਾਪੇ ਕੋਲ ਚਲਾ ਗਿਆ। ਸੋ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਸਭ ਨੂੰ ਇੱਕ ਬੇਨਤੀ ਵੀ ਕਰਨਾ ਚਾਹੂੰਗਾ ਕਿ ਜਦੋਂ ਵੀ ਕੋਈ ਇਦਾਂ ਦੀ ਕੋਈ ਚੀਜ਼ ਆਪਾਂ ਨੂੰ ਲੱਗਦੀ ਹੈ ਕਿ ਪੁਲਿਸ ਦੀ ਹੈਲਪ ਦੀ ਲੋੜ ਹੈ, ਤਾਂ ਜ਼ਰੂਰ ਪੁਲਿਸ ਨੂੰ ਜਾਰੀ ਕੀਤਾ ਜਾਵੇ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਘਟ ਸਕੇ।